ਜੋ ਵੀ ਤਿਆਰ ਕਰਦੇ ਆ, ਮਿਲਾਵਟ ਤੋਂ ਬਿਨਾਂ ਤਿਆਰ ਕਰਦੇ ਆ। ਕਿਸਾਨੀ ਕਰਦੇ ਕਰਦੇ ਆਪਾਂ ਇਸ ਪਾਸੇ ਆ ਗਏ ਜੀ, ਮੈਨੂਫੈਕਚਰਿੰਗ ਵਾਲੇ ਪਾਸੇ ਆ ਗਏ ਜੀ। ਆਪਣਾ ਵੀ ਮੇਰਾ ਕੋਈ ਐਡਾ ਇੱਛਾ ਨਹੀਂ ਹੈ ਬਾਹਰ ਜਾਣ ਦੀ, ਕੋਈ ਐਡਾ ਕੋਈ ਮਨ ਨਹੀਂ ਹੈਗਾ ਕਿ ਆਪਾਂ ਬਾਹਰ ਜਾ ਕੇ ਕੰਮ ਕਰੀਏ। ਤੇਲ ਵੀ ਤਿਆਰ ਕਰਦੇ ਆ ਜੀ, ਸਰੋਂ ਦੇ ਤੇਲ ਤੋਂ ਲੈ ਕੇ ਨਾਰੀਅਲ ਦਾ ਤੇਲ, ਅਖਰੋਟਾਂ ਦਾ ਤੇਲ, ਬਦਾਮ ਦਾ ਤੇਲ, ਤਿਲਾਂ ਦਾ ਤੇਲ, ਅਲਸੀ ਦਾ ਤੇਲ, ਸਾਰੇ ਤੇਲ ਵੀ ਤਿਆਰ ਕਰਦੇ ਆ ਜੀ।
ਸਤਿ ਸ਼੍ਰੀ ਅਕਾਲ, Great Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਦਲਜੀਤ ਸਿੰਘ। ਪੱਟੀ ਹਲਕੇ ਦਾ ਪਿੰਡ ਹੈ ਨੱਥੂਪੁਰ ਢੋਡਾ, ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਕਿਵੇਂ ਇੱਕ ਨੌਜਵਾਨ ਵੀਰ ਜਿਹੜਾ ਹੈ ਉਹ ਪੰਜਾਬੀਆਂ ਲਈ ਮਿਸਾਲ ਬਣਿਆ। ਜੀ ਹਾਂ ਦੋਸਤੋ, ਇੱਕ ਹੱਥ ਦੇ ਵਿੱਚ ਜੇਕਰ ਕਿਸੇ ਦੇ ਕੋਲ Canada ਦੀ ਪੀਆਰ ਹੋਵੇ ਤੇ ਦੂਜੇ ਹੱਥ ਦੇ ਵਿੱਚ ਟਰੈਕਟਰ ਦਾ ਹੈਂਡਲ ਹੋਵੇ, ਤਾਂ ਮੇਰੇ ਖਿਆਲ ਹੈ ਅੱਜ ਦੇ ਪੰਜਾਬੀ, ਖਾਸ ਕਰ ਪੰਜਾਬੀ ਨੌਜਵਾਨ ਜਿਹੜੇ ਨੇ, ਉਹ ਸਭ ਤੋਂ ਪਹਿਲਾਂ Canada ਦੀ ਪੀਆਰ ਹੱਥ 'ਚ ਫੜਨਗੇ ਤੇ ਕਹਿਣਗੇ ਆਪਾਂ ਵਿਦੇਸ਼ ਚੱਲੇ ਤੇ ਪੰਜਾਬ ਦੇ ਵਿੱਚ ਕਾਰੋਬਾਰ ਨਹੀਂ ਹੈ। ਲੇਕਿਨ ਇਹ ਵੀਰ ਕਿਵੇਂ ਮਿਸਾਲ ਬਣਿਆ ਹੈ, ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਵੇਂ ਰੰਧਾਵਾ ਫਾਰਮ ਪਿੰਡ ਦੇ ਵਿੱਚ ਖੋਲ ਕੇ ਕਿੰਨੇ ਕਿਰਤੀ ਲੋਕਾਂ ਨੂੰ ਕੰਮ ਨਾਲ ਦੇ ਕੇ, ਕਿਰਤੀ ਆਪ ਹੱਥੀਂ ਕੰਮ ਕਰਕੇ ਜਿਹੜਾ ਉਹ ਆਪਣੇ ਘਰ ਦੇ ਵਿੱਚ ਮਸ਼ੀਨਾਂ ਲਗਾ ਕੇ ਸ਼ੁੱਧ ਤੇਲ ਕਿਵੇਂ ਤਿਆਰ ਹੋ ਰਿਹਾ, ਉਹ ਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ। ਵੀਰ ਦੇ ਨਾਲ ਮਿਲਵਾਉਂਦੇ ਆ ਤੁਹਾਨੂੰ ਕਿ ਕਿਵੇਂ Canada ਦੀ ਪੀਆਰ ਨੂੰ ਪਾਸੇ ਰੱਖ ਕੇ ਆਪਣੇ ਕਿੱਤੇ ਨੂੰ ਆਪਣੇ ਪੰਜਾਬ ਦੇ ਨਾਲ, ਆਪਣੇ ਦੇਸ਼ ਦੇ ਨਾਲ ਜੁੜ ਕੇ ਜਿਹੜਾ ਉਸ ਵੀਰ ਨੇ ਰਹਿਣ ਦਾ ਫੈਸਲਾ ਕੀਤਾ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਮੌਜੂਦ ਨੇ ਵੀਰ ਜੀ। ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ।
ਜੀ ਜੀ।
ਇੱਥੇ ਬਹੁਤ ਬਹੁਤ ਆਉਣ ਲਈ ਧੰਨਵਾਦ ਤੁਹਾਡਾ ਜੀ।
ਜੀ, ਤੁਹਾਡਾ ਧੰਨਵਾਦ ਜੀ ਜਿਨ੍ਹਾਂ ਸਾਨੂੰ ਸਮਾਂ ਦਿੱਤਾ। ਅਸੀਂ ਬੜੇ ਦਿਨਾਂ ਤੋਂ ਜਿਹੜਾ ਹੈ ਉਹ ਕਹਿ ਰਹੇ ਸੀ ਕਿ ਇੱਕ ਵੀਰ ਇੱਕ ਬਹੁਤ ਵਧੀਆ ਪਿੰਡ ਦੇ ਵਿੱਚ ਉਹ ਕੰਮ ਕਰ ਰਹੇ ਨੇ ਤੇ ਲੋਕਾਂ ਤੱਕ ਉਹ ਚੀਜ਼ ਨੂੰ ਲੈ ਕੇ ਜਾਣਾ। ਬਾਈ ਜੀ, ਕੀ ਭਾਵਨਾਵਾਂ, ਸ਼ੁਰੂਆਤ ਕਿਵੇਂ ਹੁੰਦੀ ਹੈ, ਮੈਂ ਚਾਹਾਂਗਾ ਇੱਥੋਂ ਦੱਸ ਦਿੱਤਾ ਜਾਵੇ।
ਸ਼ੁਰੂਆਤ ਦੇਖੋ ਜੀ, ਸ਼ੁਰੂਆਤ ਤਾਂ ਆਪਣੀ ਕਿਸਾਨੀ ਤੋਂ ਹੀ ਹੁੰਦੀ ਆ ਜੀ।
ਜੀ ਜੀ।
ਕਿਸਾਨੀ ਤੋਂ ਹੀ ਆਪਾਂ ਸ਼ੁਰੂ ਉੱਠੇ ਆ ਜੀ। ਕਿਸਾਨੀ ਆਪਣੇ ਦਾਦੇ ਪੜਦਾਦੇ ਕਰਦੇ ਆਉਣ ਡਿਆ ਜੀ ਤੇ ਕਿਸਾਨੀ ਕਰਦੇ ਕਰਦੇ ਆਪਾਂ ਇਸ ਪਾਸੇ ਆ ਗਏ ਜੀ, ਮੈਨੂਫੈਕਚਰਿੰਗ ਵਾਲੇ ਪਾਸੇ ਆ ਗਏ ਜੀ।
ਜੀ ਜੀ। ਯਾਰਾਂ ਦੋਸਤਾਂ ਨੇ, ਪਰਿਵਾਰ ਨੇ ਇਹ ਨਹੀਂ ਕਿਹਾ ਕਿ Canada ਪੀਆਰ ਮਿਲੀ ਹੈ, ਉੱਥੇ ਜਾਣਾ ਵਾ ਕਿ ਜਾਂ ਫਿਰ ਇੱਥੇ ਰਹਿ ਕੇ ਕੰਮ ਕਰਨਾ, ਇਹ ਫੈਸਲਾ ਕਿਹਨਾਂ ਦਾ ਸੀ?
ਨਹੀਂ, ਫੈਸਲਾ ਤੇ ਪੂਰੇ ਪਰਿਵਾਰ ਦਾ ਹੀ ਸੀ ਕਿ ਇੱਥੇ ਰਹਿ ਕੇ ਕੰਮ ਕਰਨਾ ਹੈ, ਆਪਾਂ ਬਾਹਰ ਨਹੀਂ ਜਾਣਾ। ਤੇ ਆਪਣਾ ਵੀ ਮੇਰਾ ਕੋਈ ਐਡਾ ਇੱਛਾ ਨਹੀਂ ਹੈ ਬਾਹਰ ਜਾਣ ਦੀ, ਕੋਈ ਐਡਾ ਕੋਈ ਮਨ ਨਹੀਂ ਹੈਗਾ ਕਿ ਆਪਾਂ ਬਾਹਰ ਜਾ ਕੇ ਕੰਮ ਕਰੀਏ। ਕੰਮ ਹੀ ਕਰਨਾ, ਬਾਹਰ ਵੀ ਕਰਨਾ ਤੇ ਇੱਥੇ ਵੀ ਕਰਨਾ।
ਕਿਹੋ ਜਿਹਾ ਪਿਆਰ ਲੋਕਾਂ ਦਾ ਮਿਲ ਰਿਹਾ ਹੈ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਹੈ, ਅਤੇ ਮੈਂ ਚਾਹਾਂਗਾ ਕਿੰਨੇ ਪ੍ਰਕਾਰ ਦੇ ਆਟੇ, ਕਿੰਨੇ ਪ੍ਰਕਾਰ ਦੇ ਸ਼ੁੱਧ ਤੇਲ ਤੇ ਤੁਸੀਂ ਵੇਸਣ ਘਰ ਦੇ ਵਿੱਚ ਤਿਆਰ ਕਰਦੇ ਹੋ, ਉਹਨਾਂ ਬਾਰੇ ਜ਼ਰੂਰ ਦੱਸਿਓ ਜੀ।
ਆਪਾਂ 13 ਤੋਂ 14 ਤਰ੍ਹਾਂ ਦੇ ਆਪਾਂ ਆਟੇ ਤਿਆਰ ਕਰਦੇ ਹਾਂ ਜੀ।
ਜੀ ਜੀ।
ਮਤਲਬ ਜਿਹਦੇ ਵਿੱਚ ਕਣਕ ਤੋਂ ਲੈ ਕੇ ਸਾਰੇ ਮਿਲਟਸ ਵੀ ਆ ਜਾਂਦੇ ਨੇ ਤੇ ਉਹ ਸਾਰੇ ਆਟੇ ਤਿਆਰ ਕਰਦੇ ਹਾਂ। ਇਸ ਤੋਂ ਇਲਾਵਾ ਆਪਾਂ ਤੇਲ ਵੀ, ਸਾਰੇ ਤਰ੍ਹਾਂ ਦੇ ਤੇਲ ਵੀ ਤਿਆਰ ਕਰਦੇ ਹਾਂ ਜੀ। ਸਰੋਂ ਦੇ ਤੇਲ ਤੋਂ ਲੈ ਕੇ ਨਾਰੀਅਲ ਦਾ ਤੇਲ, ਅਖਰੋਟਾਂ ਦਾ ਤੇਲ, ਬਦਾਮ ਦਾ ਤੇਲ, ਤਿਲਾਂ ਦਾ ਤੇਲ, ਅਲਸੀ ਦਾ ਤੇਲ, ਸਾਰੇ ਤੇਲ ਵੀ ਤਿਆਰ ਕਰਦੇ ਹਾਂ ਜੀ।
ਇਹ ਤੁਹਾਡੇ ਪ੍ਰੋਡਕਟ ਫਿਰ ਜਿਹੜੇ ਬਣੇ ਹੋਏ ਨੇ ਪਿੰਡ ਦੇ ਵਿੱਚ, ਇਹ ਬਹੁਤ ਵੱਡੀ ਗੱਲ ਹੈ, ਕਿੱਥੇ ਕਿੱਥੇ ਪਹੁੰਚ ਰਹੇ ਨੇ ਅੱਜ?
ਦੇਖੋ, ਪਿੰਡ ਦੇ ਵਿੱਚ ਆਪਾਂ ਤਿਆਰ ਕਰਦੇ ਹਾਂ, ਕਿਉਂਕਿ ਆਪਣੀ ਜ਼ਮੀਨ ਜਾਇਦਾਦ ਇੱਥੇ, ਆਪਾਂ ਆਪਣੀਆਂ ਫਸਲਾਂ ਬੀਜਦੇ ਹਾਂ, ਉਗਾਉਂਦੇ ਹਾਂ, ਠੀਕ ਹੈ ਜੀ, ਉੱਥੋਂ ਉਗਾ ਕੇ ਇੱਥੋਂ ਹੀ ਆਪਾਂ ਤਿਆਰ ਕਰਦੇ ਨੇ। ਤੇ ਜਿਹੜੇ ਪਹੁੰਚਣ ਦੀ ਗੱਲ ਹੈ, ਦੇਖੋ ਤਰਨਤਾਰਨ ਸਾਡੇ ਵੀਰ ਹੈਗੇ ਨੇ ਬ੍ਰਾਂਡਡ ਖੋਖਾ ਵਾਲੇ, ਉਹਨਾਂ ਕੋਲ ਜਾਂਦੇ ਨੇ, ਉਹ ਸਪਲਾਈ ਕਰਦੇ ਨੇ। ਜਿਵੇਂ ਅੱਗੇ ਅੰਮ੍ਰਿਤਸਰ ਦੇ ਵਿੱਚ ਸਾਡੇ ਸਾਰੇ ਕਾਊਂਟਰਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਆਪਾਂ ਸਪਲਾਈ ਕਰਦੇ ਹਾਂ। ਫਿਰ ਉਸ ਤੋਂ ਇਲਾਵਾ ਆਪਾਂ ਲੁਧਿਆਣੇ ਭੇਜਦੇ ਹਾਂ, ਮੰਡੀ ਗੋਬਿੰਦਗੜ੍ਹ ਭੇਜਦੇ ਹਾਂ, ਚੰਡੀਗੜ੍ਹ ਭੇਜਦੇ ਹਾਂ।
ਜੀ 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 ਤਾਂ ਕਿੰਨਾ ਕੁ ਜਿਹੜਾ ਹੈ ਉਹ ਮਨ ਨੂੰ ਸਕੂਨ ਮਿਲਦਾ ਹੈ ਕਿ ਆਪਣੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਰਹਿ ਕੇ ਕਾਮਯਾਬੀ ਵੀ ਮਿਲ ਰਹੀ ਹੈ, ਲੋਕਾਂ ਦਾ ਪਿਆਰ ਵੀ ਮਿਲ ਰਿਹਾ ਹੈ?
ਹਾਂਜੀ। ਬੜਾ ਵਧੀਆ ਲੱਗਦਾ ਹੈ ਜੀ, ਜਦੋਂ ਕੋਈ ਜਿਹੜਾ ਵੀ ਬੰਦਾ ਯੂਜ਼ ਕਰਦਾ ਹੈ, ਜਦੋਂ ਕੋਈ ਇੱਕ ਵਿਅਕਤੀ ਲੈ ਕੇ ਜਾਂਦਾ ਹੈ। ਮੈਨੂੰ ਸਪੈਸ਼ਲ ਕਈ ਵਾਰ ਫੋਨ ਵੀ ਆਉਂਦੇ ਆ, ਕਈ ਵਾਰ ਮੈਸੇਜ ਆਉਂਦੇ ਆ ਵੀ ਜੀ ਤੁਹਾਡਾ ਆਟਾ ਖਾਧਾ ਬੜਾ ਵਧੀਆ ਲੱਗਾ, ਤੁਹਾਡਾ ਵੇਸਣ ਬੜਾ ਵਧੀਆ ਲੱਗਾ, ਤੁਹਾਡਾ ਆਇਲ ਬੜਾ ਪਿਓਰ ਹੈ ਜੀ, ਸਾਨੂੰ ਖਾ ਕੇ ਬੜਾ ਮਜ਼ਾ ਆਉਂਦਾ ਹੈ, ਸਾਡੇ ਹੁਣ ਪਰਿਵਾਰ ਵਾਲੇ ਕੋਈ ਦੂਸਰਾ ਆਇਲ ਹੀ ਨਹੀਂ ਯੂਜ਼ ਕਰਦੇ। ਤੇ ਇਹ ਚੀਜ਼ਾਂ ਸੁਣ ਕੇ, ਰਿਵਿਊ ਸੁਣ ਕੇ ਬੜਾ ਮਜ਼ਾ ਆਉਂਦਾ ਹੈ, ਬੜਾ ਵਧੀਆ ਲੱਗਦਾ ਹੈ, ਲੱਗਦਾ ਹੈ ਕਿ ਹਾਂ ਵੀ ਠੀਕ ਕਰ ਰਹੇ ਹਾਂ, ਵਧੀਆ ਕਰ ਰਹੇ ਹਾਂ। ਫਿਰ ਸਾਨੂੰ ਥੋੜ੍ਹਾ ਜਿਹਾ ਇਹ ਐਨਰਜੀ ਵੀ ਦਿੰਦੀਆਂ ਇਹ ਚੀਜ਼ਾਂ। ਫਿਰ ਸਾਨੂੰ ਲੱਗਦਾ ਕਿ ਹੋਰ ਚੰਗੇ ਤਰੀਕੇ ਨਾਲ ਕਰੀਏ, ਹੋਰ ਜ਼ਿਆਦਾ ਮੈਨੂਫੈਕਚਰਿੰਗ ਵਧਾਈਏ, ਹੋਰ ਸਫਾਈ ਦਾ ਧਿਆਨ ਰੱਖੀਏ ਤੇ ਅਡਲਟਰੇਸ਼ਨ ਤੋਂ ਦੂਰ ਰਹੀਏ। ਤੇ
ਕਿੰਨਾ ਕਿੰਨਾ ਚੀਜ਼ਾਂ 'ਚ ਮਿਲਾਵਟ ਦੇਖੀ ਜਾਂਦੀ ਹੈ ਅਤੇ ਕਿੰਨਾ ਕਿੰਨਾ ਚੀਜ਼ਾਂ ਦੇ ਵਿੱਚ ਤੁਹਾਡੇ ਕੋਲ ਜਿਹੜਾ ਸਮਾਨ ਹੁੰਦਾ ਉਹ 'ਚ ਮਿਲਾਵਟ ਨਹੀਂ ਹੁੰਦੀ?
ਆਪਣੇ ਕੋਲ ਜਿੰਨੇ ਵੀ ਪ੍ਰੋਡਕਟ ਹੈ ਜੀ, ਉਹ ਅਸੀਂ ਗਰੰਟੀ ਨਾਲ ਕਹਿੰਦੇ ਆ, 100% ਗਰੰਟੀ ਨਾਲ ਕਹਿੰਦੇ ਆ ਵੀ ਅਸੀਂ ਜੋ ਵੀ ਤਿਆਰ ਕਰਦੇ ਆ ਮਿਲਾਵਟ ਤੋਂ ਬਿਨਾਂ ਤਿਆਰ ਕਰਦੇ ਆ। ਸਾਡੀ ਕੋਈ ਇੱਕ ਚੀਜ਼ ਫੜ ਕੇ ਕੋਈ ਟੈਸਟ ਕਰਾ ਲੇ ਵੀ ਉਹਦੇ 'ਚ ਕੋਈ ਕੈਮੀਕਲ ਪਾਇਆ ਜਾਂ ਕੋਈ ਮਿਲਾਵਟ ਪਾਈ ਆ ਤੇ ਅਸੀਂ ਜ਼ਿੰਮੇਵਾਰ ਹੋਵਾਂਗੇ। ਅਸੀਂ ਆਪਣੇ ਹਰ ਪ੍ਰੋਡਕਟ ਦੀ ਜ਼ਿੰਮੇਵਾਰੀ ਲੈਂਦੇ ਆ। ਸਾਡੇ ਤੇਲ ਹੈ, ਸਾਡੇ ਤੇਲ 'ਚੋਂ ਕੋਈ ਪਾਮ ਆਇਲ, ਕੋਈ ਕਾਟਨ ਸੀਡ ਆਇਲ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਹੋਰ ਤੇਲ ਨੂੰ ਕੱਢ ਕੇ ਕੋਈ ਦਿਖਾ ਦੇ ਤੇ ਅਸੀਂ ਜੋ ਹਰਜਾਨਾ ਹੋਊਗਾ ਅਸੀਂ ਭਰਨ ਨੂੰ ਤਿਆਰ ਬੈਠੇ ਹਾਂ।
ਕਿੰਨੇ ਲੋਕਾਂ ਦਾ ਰੁਜ਼ਗਾਰ ਜਿਹੜਾ ਹੈ ਨੱਥੂਪੁਰ ਟੋਡਾ ਪਿੰਡ ਤੋਂ ਇਸ ਛੋਟੇ ਜਿਹੇ ਘਰ ਤੋਂ ਚੱਲਦਾ?
ਦੇਖੋ, ਰੁਜ਼ਗਾਰ ਤੇ ਦੇਣ ਵਾਲੇ ਪਰਮਾਤਮਾ, ਆਪਾਂ ਕੌਣ ਹੁੰਦੇ ਆ ਜੀ।
ਬਹੁਤ ਵਧੀਆ ਗੱਲ ਹੈ ਜੀ।
ਬਾਕੀ ਇਹ ਆ ਵੀ ਆਪਣੇ ਨਾਲ ਜਿੰਨੇ ਵੀ 10-12 ਲੋਕ ਜੁੜੇ ਆ ਤੇ ਉਹਨਾਂ ਦੇ ਪਿਆਰ ਨਾਲ ਤੇ ਉਹਨਾਂ ਦੇ ਸਾਥ ਨਾਲ ਆਪਾਂ ਅੱਗੇ ਵਧਦੇ ਜਾਂਦੇ ਆ। ਜਦੋਂ ਜ਼ਰੂਰਤ ਪੈਂਦੀ ਹੋਰ ਵੀ ਆਪਾਂ ਜੋੜ ਲਈਦਾ ਵਾ ਕੰਮ ਦੇ ਮੁਤਾਬਕ। ਹਾਂਜੀ।
ਤੇਲ ਦੀਆਂ ਕਿਸਮਾਂ ਬਾਰੇ ਦੱਸਿਓ, ਕਿਹੜੀ ਸਰੋਂ ਦਾ ਜਿਹੜਾ ਉਹ ਬੀਜ ਜਿਹੜਾ ਤੁਸੀਂ ਦੱਸ ਰਹੇ ਸੀ ਉਹਦੇ ਬਾਰੇ ਜ਼ਰੂਰ ਦੱਸਿਓ ਜੀ।
ਤੇਲ ਆਪਣੇ ਤੋਂ ਜਿਵੇਂ ਇੱਕ ਤਾਂ ਪੀਲੀ ਸਰੋਂ ਦਾ ਤੇਲ ਹੈ ਜੀ, ਯੈਲੋ ਮਸਟਰਡ ਆਇਲ। ਉਸ ਤੋਂ ਇਲਾਵਾ ਇੱਕ ਨਾਰਮਲ ਕਾਲੀ ਸਰੋਂ ਦਾ ਤੇਲ ਹੈ ਜਿਹੜਾ ਪੂਰੇ ਪੰਜਾਬ 'ਚ ਹੀ ਹੁੰਦੀ ਹੈ।
ਜੀ ਜੀ
ਤੇ ਇੱਕ ਆਪਣੇ ਤੋਂ ਸਪੈਸ਼ਲ ਤੇਲ ਹੈ ਜੀ ਕਨੋਲਾ ਸਰੋਂ ਦਾ। ਕਨੋਲਾ ਸਰੋਂ ਦੇ ਬੀਜ ਦਾ ਨਾਮ ਹੈ, ਠੀਕ ਹੈ ਜੀ, ਜਿਹੜਾ ਯੂਨੀਵਰਸਿਟੀ ਨੇ ਲਾਂਚ ਕੀਤਾ ਸੀ। ਉਹਦੇ 'ਚ ਰੂਸਵਿਕ ਐਸਿਡ 2% ਤੋਂ ਘੱਟ ਹੈ, ਉਹਦੇ 'ਚ ਕੋਲੇਸਟ੍ਰੋਲ ਨਹੀਂ ਹੈਗਾ। ਉਹਦੇ ਖਾਣ ਨਾਲ ਇੱਕ ਹਾਰਟ ਪੇਸ਼ੈਂਟ ਵੀ ਕਨੋਲਾ ਤੇਲ ਨੂੰ ਯੂਜ਼ ਕਰ ਸਕਦਾ ਹੈ, ਕਿਉਂਕਿ ਉਹ ਹਾਰਟ ਲਈ ਬਹੁਤ ਹੀ ਵਧੀਆ ਹੈ, ਬੜਾ ਹਲਕਾ ਤੇਲ ਹੈ। ਦੇਸੀ ਘਿਓ ਤੋਂ ਵਧੀਆ ਤੇਲ ਕਹਿ ਸਕਦੇ ਆਪਾਂ ਕਨੋਲਾ ਤੇਲ ਨੂੰ।
ਕਿਆ ਬਾਤ ਹੈ। ਜ਼ਰੂਰ ਮੈਂ ਪੁੱਛਣਾ ਚਾਹਾਂਗਾ ਵੀਰ ਜੀ ਕਿ ਇਸ ਛੋਟੇ ਪਿੰਡ ਦੇ ਵਿੱਚ ਇੱਕ ਫੈਕਟਰੀ ਵਾਂਗ ਇਹ ਤੁਸੀਂ ਕਹਿ ਸਕਦੇ, ਛੋਟੀ ਮਿੰਨੀ ਫੈਕਟਰੀ ਕਹਿ ਸਕਦੇ ਲਗਾ ਕੇ, ਤੇ ਇਹ ਲਾਭ ਜਿਹੜਾ ਕਿੰਨੇ ਲੋਕ ਉਠਾ ਰਹੇ ਨੇ। ਅਤੇ ਗਰੰਟੀ ਦੀ ਤੁਸੀਂ ਗੱਲ ਕੀਤੀ ਆ, ਵੱਡੇ ਵੱਡੇ ਡਾਕਟਰ ਆਪਰੇਟ ਕਰਕੇ ਗਰੰਟੀ ਨਹੀਂ ਦਿੰਦੇ, ਤੁਸੀਂ ਗਰੰਟੀ ਵੀ ਦੇ ਰਹੇ ਹੋ ਜੀ।
ਅਸੀਂ ਆਪਣੇ, ਦੇਖੋ, ਅਸੀਂ ਜਦੋਂ ਜਿਹੜੀ ਵੀ ਚੀਜ਼ ਬਣਾਈ ਆ, ਬੜੀ ਰੂਹ ਨਾਲ ਤੇ ਬੜੀ ਰੀਝ ਨਾਲ ਬਣਾਈ ਆ। ਅਸੀਂ ਕਿਸੇ ਚੀਜ਼ ਦੇ ਵਿੱਚ ਕੋਈ ਮਿਲਾਵਟ ਕਰਦੇ ਹੀ ਨਹੀਂ। ਜੋ ਚੀਜ਼ ਹੈ ਐਜ਼ ਸੱਚ ਹੈ, ਕੋਈ ਕੈਮੀਕਲ ਨਹੀਂ ਲਾਉਂਦੇ ਵੀ ਕਿਸੇ ਕੇ ਸੋਡੀਅਮ ਬੈਂਜੋਏਟ ਲਾ ਕੇ ਆਟਿਆਂ ਦੇ ਅਸੀਂ ਸ਼ੈਲਫ ਲਾਈਫ ਵਧਾ ਦਈਏ। ਨਹੀਂ, ਇਦਾਂ ਦਾ ਅਸੀਂ ਕੁਝ ਨਹੀਂ ਕਰਦੇ। ਜੋ ਉਹਦੀ ਜਿੰਨੀ ਉਹਦੀ ਮਿਆਦ ਹੈਗੀ ਆ, ਓਨੀ ਹੋਈ ਹੈ, ਠੀਕ ਹੈ, ਜਿੰਨੀ ਅਸੀਂ ਮੈਂਸ਼ਨ ਕਰ ਦਿੰਦੇ ਆ, ਕਿਉਂਕਿ ਉਹਦੇ 'ਚ ਕੋਈ ਕੈਮੀਕਲ ਨਹੀਂ ਪਾਇਆ। ਇਸ ਕਰਕੇ ਅਸੀਂ ਗਰੰਟੀ ਚੁੱਕਦੇ ਹਾਂ, ਕਿਉਂਕਿ ਅਸੀਂ ਹਰ ਚੀਜ਼ ਨੂੰ ਪਿਓਰ ਬਣਾਇਆ ਹੈ, ਬਿਨਾਂ ਮਿਲਾਵਟ ਤੋਂ ਬਣਾਇਆ ਹੈ। ਤੇ ਉਸ ਚੀਜ਼ ਨੂੰ ਅਸੀਂ ਆਪਣੀ ਹਿੱਕ ਤੇ ਹੱਥ ਮਾਰ ਕੇ ਵੀ ਕਹਿੰਦੇ ਹਾਂ ਵੀ ਸਾਡੇ ਤੇਲ 'ਚੋਂ ਕੋਈ ਮਿਲਾਵਟ ਸਾਬਤ ਕਰੇ, ਸਾਡੇ ਆਟੇ 'ਚੋਂ ਕੋਈ ਮਿਲਾਵਟ ਸਾਬਤ ਕਰੇ। ਕਿਉਂਕਿ ਈਵਨ ਤੇ ਦੇਖੋ ਨਾ, ਜਿਵੇਂ ਸਾਡਾ ਵੇਸਣ ਹੀ ਆ, ਵੇਸਣ ਦੇ ਵਿੱਚ ਅਸੀਂ ਕੋਈ ਮੈਦਾ ਨਹੀਂ ਪਾਉਂਦੇ, ਕੋਈ ਕੁਝ ਨਹੀਂ ਪਾਉਂਦੇ, ਠੀਕ ਹੈ ਜੀ। ਨਾਰਮਲੀ ਕੀ ਆ ਵੀ ਵੇਸਣ ਦੇ ਵਿੱਚ ਮੈਦਾ ਪਾ ਪਾ ਕੇ ਇਹਨੂੰ ਸਸਤਾ ਕਰ ਕਰਕੇ ਵੇਚੀ ਜਾਂਦੇ ਨੇ। ਜੀ ਜੀ। ਤੇ ਮੈਦੇ ਨਾਲ ਇਹਨੂੰ ਵਧਾ ਲੈਂਦੇ ਨੇ ਤੇ ਇਹਨੂੰ ਸਸਤਾ ਕਰਕੇ ਵੇਚਦੇ ਨੇ। ਪਰ ਹੁਣ ਜਦੋਂ ਅਸੀਂ ਕਹਿੰਦੇ ਆ ਵੀ ਇਹ ਚਨੇ ਦੀ ਦਾਲ ਦਾ ਬਣਿਆ ਹੋਇਆ ਵੇਸਣ ਹੈ, ਜੀ ਜੀ, ਚਨੇ ਦੀ ਦਾਲ ਦਾ ਬਣਿਆ ਹੋਇਆ ਵੇਸਣ ਹੈ ਤੇ ਚਨੇ ਦੀ ਦਾਲ ਦਾ ਹੀ ਬਣਿਆ ਹੋਇਆ ਵੇਸਣ ਪਿਓਰ ਹੈ। ਜੀ ਜੀ। ਪਿਓਰਟੀ ਦੀ ਅਸੀਂ ਆਪਣੀ ਹਰ ਚੀਜ਼ ਦੀ ਗਰੰਟੀ ਲੈਂਦੇ ਹਾਂ ਜੀ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਧੜਾ ਧੜ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ ਅਤੇ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਕੰਮ ਹੈ ਨਹੀਂ?
ਨਹੀਂ, ਇਹ ਕਹਿਣਾ ਗਲਤ ਹੈ ਕਿ ਪੰਜਾਬ 'ਚ ਕੰਮ ਨਹੀਂ ਹੈਗਾ। ਕੰਮ ਤਾਂ ਹੈਗਾ ਏ, ਕਰਨ ਵਾਲਾ ਹੋਵੇ ਬੰਦਾ, ਕੰਮ ਹਰ ਇੱਕ ਥਾਂ ਤੇ ਹੈਗਾ ਏ। ਬਾਕੀ ਚਲੋ, ਜਿਹਦੀ ਵਿਦੇਸ਼ ਨੂੰ ਵੀ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਜਿਸ ਵੀ ਬੰਦੇ ਦੀ ਜੋ ਇੱਛਾ ਹੈ ਉਹ ਕਰ ਸਕਦਾ ਹੈ। ਜੇ ਵਿਦੇਸ਼ ਜਾਣਾ ਹੈ, ਵਿਦੇਸ਼ ਜਾ ਕੇ ਕਰਨੀ ਤਾਂ ਮਿਹਨਤ ਹੀ ਹੈ ਜੀ, ਕਰਨਾ ਕੰਮ ਹੀ ਹੈ। ਜਿੱਥੇ ਵੀ ਜਾਣਾ, ਵਿਦੇਸ਼ ਵੀ ਜਾ ਕੇ ਕੋਈ ਵਿਹਲੇ ਨੂੰ ਤਾਂ ਰੋਟੀ ਦੇਣੀ ਨਹੀਂ ਕਿਸੇ ਨੇ, ਉੱਥੇ ਵੀ ਕੰਮ ਹੀ ਕਰਨਾ ਪੈਣਾ ਹੈ। ਤੇ ਜਿੱਥੇ ਵੀ ਜਾਓ, ਕੰਮ ਕਰੋ, ਮਿਹਨਤ ਕਰੋ, ਦਿਲ ਲਗਾ ਕੇ।
ਕਿਆ ਬਾਤ ਹੈ। ਤੇ ਨਸ਼ੇ ਤੋਂ ਦੂਰ ਰਹੋ।
ਨਸ਼ੇ ਤੋਂ ਦੂਰ ਰਹੋ, ਬਿਲਕੁਲ ਜੀ, ਬਿਲਕੁਲ।
ਜ਼ਰੂਰ ਦੱਸ ਦਿਓ ਜੀ ਜਿੰਨੇ।
ਮੇਰਾ ਨੰਬਰ ਹੈਗਾ ਜੀ 9878788883, 9878788883।
ਜੀ, ਤਾਂ ਜਰੂਰ ਦੋਸਤੋ, ਇੱਕ ਕਿੱਤਾ ਮੁਖੀ ਕਿਸਾਨ ਦੇ ਨਾਲ ਅੱਜ ਤੁਹਾਡੀ ਮੁਲਾਕਾਤ ਕਰਾਈ, ਕਿਵੇਂ ਆਪਣੇ ਪਿੰਡ ਦੇ ਵਿੱਚ ਰਹਿ ਕੇ, ਕਿਵੇਂ ਆਪਣੀ ਧਰਤੀ ਦੇ ਨਾਲ ਜੁੜੇ ਰਹਿ ਕੇ, ਕਿਵੇਂ ਇੱਕ ਬੰਨੇ ਉਹਨਾਂ ਦੇ ਹੱਥ ਦੇ ਵਿੱਚ Canada ਦੀ PR ਦਾ ਚਿੱਠੀ ਸੀ, PR ਦਾ ਕਾਗਜ਼ ਸੀ, ਉਸ ਨੂੰ ਛੱਡ ਕੇ ਆਪਣੀ ਜ਼ਮੀਨ ਨਾਲ ਜੁੜ ਕੇ ਕੰਮ ਨੂੰ ਖੋਲ੍ਹ ਕੇ ਅਤੇ ਕਿੰਨੇ ਲੋਕਾਂ ਦਾ ਰੁਜ਼ਗਾਰ ਵੀ ਜਿਹੜਾ ਇੱਥੇ ਚੱਲ ਰਿਹਾ ਹੈ। ਅਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਅੱਜ ਲਗਭਗ ਡੇਢ ਮਹੀਨੇ ਬਾਅਦ ਸਾਨੂੰ ਟਾਈਮ ਮਿਲਿਆ ਹੋਣਾ, ਕਿਉਂਕਿ ਦੋਸਤੋ ਇੱਥੇ ਕੰਮ ਹੀ ਇੰਨਾ ਕੁ ਹੈ ਬਾਈ ਦੇ ਕੋਲ, ਪਰਮਾਤਮਾ ਦੀ ਕਿਰਪਾ ਹੈ ਕਿ ਉਹਨਾਂ ਦੇ ਕੋਲੋਂ ਸਮਾਂ ਸਾਨੂੰ ਮਿਲਿਆ। ਅਤੇ ਅਸੀਂ ਇਹੀ ਚੈਨਲ ਦੇ ਰਾਹੀਂ ਮੈਸੇਜ ਦੇਣਾ ਚਾਹਾਂਗੇ ਕਿ ਅਜਿਹੇ ਵੀਰਾਂ ਦੀ ਵੱਧ ਤੋਂ ਵੱਧ ਸਪੋਰਟ ਕਰੋ। ਕਮੈਂਟ ਬਾਕਸ ਦੇ ਵਿੱਚ ਰਾਏ ਵੀ ਆਪਣੀ ਜ਼ਰੂਰ ਦਿਓ। ਗੱਲਬਾਤ ਕਰਨ ਦੇ ਦੌਰਾਨ ਸਾਡੇ ਕੋਲ ਕੋਈ ਭੁੱਲ ਚੁੱਕ ਹੋਈ ਹੋਵੇ ਤੇ ਮਾਫੀ ਵੀ ਜ਼ਰੂਰ ਦੇਣੀ, ਤੇ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.